ਆਪਾਂ ਗੱਲਾਂ ਕਰਦੇ ਪਾਜੋ ਸਾਹਿਬ ਗੁੱਸਾ ਨਾ ਕਰਿਓ ਆਪਾਂ ਕਹਿੰਨੇ ਨਾ ਸਾਡੇ ਕੋਲ 32 ਸਾਡੇ ਨਾਲ ਅਸੀਂ 32 ਚੋਰ ਨਹੀਂ ਗਏ ਲੈਣੇ ਉਹਨਾਂ ਚੋਂ ਇੱਕ ਵੀ ਬਸ ਇਹ ਦੰਦਾ ਦੀ ਗੱਲ ਕੀਤੀ ਆ ਉਹਨਾਂ ਬਤੀਆਂ ਚੋਂ ਆਹ ਸਾਡੇ ਕੋਲ ਬੈਠੇ ਨੇ ਟਿਕਟਾਂ ਇਹ ਲੈਣਗੇ ਤੇ ਪੰਜਾਬ ਦੇ ਐਮਐਲਏ ਇਹ ਬਣ ਕੇ ਆਉਣਗੇ ਅਸੀਂ ਚੋਰ ਕੋਈ ਨਹੀਂ ਕਾਂਗਰਸ ਚ ਕੋਸਣ ਦੇਾਂਗੇ ਕਿਉਂ ਡਰਦਾ ਫਿਰਦਾ ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ ਉਹ ਤੂੰ ਭੈਣ ਦਾ ਘਰ ਬਸਾਉਣ ਲੱਗਾ ਕਿ ਜਾੜ ਲੱਗਾ ਇਹ ਗਦਾਰ ਜੇ ਜਿਹੜਾ ਆਪਣੀ ਪੈਂਦਾ ਨਹੀਂ ਬਣਿਆ ਆਪਣੇ ਜੀਜੇ ਦਾ ਨਹੀਂ ਬਣਿਆ ਉਹ ਤੁਹਾਡਾ ਪੰਜਾਬੀਓ ਕੀ ਬਣੇਗਾ ਨਸ਼ਾ ਵੇਚਦਾ ਜੇ ਇਹ ਪ੍ਰਕਾਸ਼ ਸਿੰਘ ਬਾਦਲ ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ ਪਹਿਲੀ ਵਾਰ ਨਾ ਹੋਇਆ ਚੁਕਬੀਰ ਤੇਰੇ ਪਿਓ ਕੋਲ ਤੇ ਮਰੇ ਕੋਲ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬੈ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ ਭਗਵੰਤ ਮਾਨ ਨੂੰ ਕਹਿੰਦਾ ਮੈਂ ਕਿ ਤੂੰ ਨਿਚਾਰਾ ਪੰਜਾਬ ਨੂੰ ਖਤਮ ਕਰਨ ਲੱਗਾ ਪਰ ਤੇਨੂੰ ਇੱਕ ਗੱਲ ਦੱਸਦਾ ਕਾਂਗਰਸੀ ਤੇਰੇ ਅੱਗੇ ਕੋਈ ਝੁਕੇਗਾ ਨਹੀਂ ਤੇਰੇ ਅੱਗੇ ਖੜਾ ਹੋ ਕੇ ਤੇਰੀ ਜਵਾਬ ਦੇਗਾ ਇਕੱਠੇ ਹੋਵੋ ਇਹ ਅਕਾਲੀ ਦਲ ਦਾ ਪੰਥ ਨਹੀਂ ਇਹ ਜਿਹੜਿਆ ਜਿੰਨੇ ਸੱਜ ਧਾਰੀ ਤੇ ਸਿੱਖ ਬੈਠੇ ਨੇ ਪੱਗਾਂ ਵਾਲੇ ਬੈਠਿਆ ਪੰਥ ਇਹਨਾਂ ਦਾ ਹੁਣ ਲੋੜ ਆ ਗਈ ਇਸ ਗਦਾਰਾਂ ਕੋਲ ਇਸ ਸੁਖਵੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ ਭਗਵੰਤ ਮਾਨ ਨੂੰ ਕਹਿੰਦਾ ਮੈਂ ਕਿ ਤੂੰ ਨਚਾਰਾ ਪੰਜਾਬ ਨੂੰ ਖਤਮ ਕਰਨੇ ਲੱਗਾ ਪਰ ਤੈਨੂੰ ਇੱਕ ਗੱਲ ਦੱਸਦਾ ਕਾਂਗਰਸੀ ਤੇਰੇ ਅੱਗੇ ਕੋਈ ਝੁਕੇਗਾ ਨਹੀਂ ਤੇਰੇ ਅੱਗੇ ਖੜਾ ਹੋ ਕੇ ਤੇਰੀ ਜਵਾਬ ਦੇਗਾ ਆ ਜਿਹੜਾ ਭਗਵੰਤ ਮਾਨਿਆ ਇਹ ਕਹਿੰਦਾ ਮੈਂ ਇਹਦਾ ਕਰਦਾਗਾ ਉਹ ਤੇਰੀਆਂ ਚ ਲੱਤਾਂ ਚ ਦਾਮਿਆਂ ਤੇ ਕਰਕੇ ਦਿਖਾ ਤੇਰੀਆਂ ਤੇਰੀਆਂ ਪੂਛਾਂ ਝਕਾ ਦਾਂਗੇ ਸਾਨੂੰ ਸਾਰੀ ਕਾਂਗਰਸ ਨੂੰ ਇੱਕ ਗੱਲ ਵਰਕਰੋ ਸੁਣ ਲਓ ਜੇ ਕੋਈ ਕਹਿੰਦਾ ਕਿ ਕਾਂਗਰਸ ਦੇ ਵਿੱਚ ਕੋਈ ਕੋਈ ਨਹੀਂ ਜੇ ਕਾਂਗਰਸ ਇੱਕ ਆ ਤੇ ਜਿਹੜਾ ਕੋਈ ਕਹਿੰਦਾ ਮੈਂ ਧੜੇ ਬਾਜਾਂ ਹਲੋਕ ਜੀ ਕੱਲ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੇ ਵਿੱਚ 30% ਜਿਹੜੇ ਭਾਜਪੀ ਦੇ ਨੇ ਇਹ ਆਇਡੈਂਟੀਫਾਈ ਤੁਸੀਂ ਤੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਬੇ ਨੇ ਕਰਨਾ ਜਿਹੜੇ ਕੋਈ 30% ਕੱਢ ਕੇ ਬਾਹਰ ਮਾਰੋ ਤੇ ਉਹਨਾਂ ਨੂੰ ਲੈ ਕੇ ਆਓ ਆਪਾਂ ਗੱਲਾਂ ਕਰਦੇ ਬਾਜਬਾ ਜੀ ਗੁੱਸਾ ਨਾ ਕਰਿਓ ਆਪਾਂ ਕਹਿੰਨੇ ਆ ਸਾਡੇ ਕੋਲ ਬੱਤੀ ਸਾਡੇ ਨਾਲ ਅਸੀਂ ਬੱਤੀ ਚੋਰੀ ਨਹੀਂ ਗਏ ਲੈਣੇ ਉਹਨਾਂ ਚੋਂ ਇੱਕ ਵੀ ਬਸ ਇਹ ਦੰਦਾ ਦੀ ਗੱਲ ਕੀਤੀ ਆ ਉਹ ਉਹਨਾਂ ਬੱਤੀਆਂ ਚੋਂ ਆ ਸਾਡੇ ਕੋਲ ਬੈਠੇ ਨੇ ਟਿਕਤਾ ਇਹ ਲੈਣਗੇ ਤੇ ਪੰਜਾਬ ਦੇ ਐਮਐਲਏ ਇਹ ਬਣ ਕੇ ਆਉਣਗੇ ਅਸੀਂ ਚੋਰ ਕੋਈ ਨਹੀਂ ਕਾਂਗਰਸ ਨੂੰ ਘੁਸਮ ਦਿਆਂਗੇ ਯਾਰ ਆ ਇੱਕ ਤਰਪਿਆ ਕੱਲ ਦਾ ਸਿੱਖੀ ਦਾ ਮੈਨੂੰ ਮੁਰਿੰਗ ਸਿੰਘ ਸਾਹਿਬ ਕਹਿੰਦੇ ਕਿ ਆਪਾਂ ਥੋੜਾ ਥੋੜਾ ਘੱਟ ਬੋਲਣਾ ਪਬਲਿਕ ਉੱਠ ਪੈਣੀ ਆ ਮੈਂ ਕਿਹਾ ਪਬਲਿਕ ਨੂੰ ਤਾਂ ਮਸਾਲਾ ਦੇਣ ਵਾਲਾ ਚਾਹੀਦਾ ਉੱਠਦੇ ਨਹੀਂਗੇ ਬੈਠੇ ਹੁੰਦੇ ਆ ਫਿਰ ਸੁਣ ਲਈ ਤੇ ਜੇ ਕੋਈ ਧੋਖਲਾ ਬੰਦਾ ਉੱਠ ਪਏ ਤੇ ਪਬਲਿਕ ਨਾਲ ਹੀ ਕਾਂਗਰਸ ਉੱਠ ਕੇ ਬਾਹਰ ਤੁਰ ਪੈਂਦਾ ਅੱਜ ਕਾਂਗਰਸ ਜੋ ਅਕਾਲੀ ਦਲ ਜਿਹੜੇ ਗੁਰਦੁਆਰੇ ਨੂੰ ਆਜ਼ਾਦ ਕਰਵਾਇਆ ਤੇ ਉਹ ਮੋਰਚਾ ਫੇਰ ਸਾਨੂੰ ਲਾਉਣਾ ਪੈਣਾ ਪਹਿਲਾ ਮੋਰਚਾ ਲੱਗਾ ਨੜਕਾਣਾ ਸਾਹਿਬ ਦਾ ਉੱਥੇ 122 ਜਾਂ 21 ਸ਼ਹੀਦ ਕੀਤੇ ਉਹ 122 21 ਜਿਹੜੀਆਂ ਖੋਪਰੀਆਂ ਨਿਕਲੀਆਂ ਸੀ ਉਹਦੀ ਐਫ ਆਈ ਆਰ ਪੜੋ ਉੱਥੋਂ 8 ਟੋਕਰੇ ਹੱਡੀਆਂ ਦੇ ਇਕੱਠੇ ਕੀਤੇ ਜਿਨ੍ਹਾਂ ਨੂੰ ਨਰਾਨੂੰ ਮੰਤ ਨੇ ਸਾੜ ਦਿੱਤਾ ਸੀ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਚਾਬੀਆਂ ਦਾ ਮੋਰਚਾ ਲੱਗਾ ਇਕੱਠੇ ਹੋਵੋ ਇਹ ਅਕਾਲੀ ਦਲ ਦਾ ਪੰਥ ਨਹੀਂ ਇਹ ਜਿਹੜਾ ਜਿੰਨੇ ਸਹਿਜਤਾਰੀ ਤੇ ਸਿੱਖ ਬੈਠੇ ਨੇ ਪੱਗਾ ਵਾਲੇ ਬੈਠਿਆ ਪੰਥ ਇਹਨਾਂ ਦਾ ਹੁਣ ਲੋੜ ਆ ਗਈ ਇਸ ਗਦਾਰਾਂ ਕੋਲ ਇਸ ਸੁਖਵੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ ਕੱਲ ਕਿਹਦੇ ਮੈਨੂੰ ਬਾਜਾ ਸਾਹਿਬ ਬੈਠੇ ਕਹਿੰਦੇ ਨੇ ਕਿ ਵਿਕਰਮ ਜਿਹੜਾ ਇਹਨੇ ਕੀ ਕੀਤਾ ਬਾਜਾ ਸਾਹਿਬ ਹਿਸਟਰੀ ਪੜੋ ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ ਜਿਹੜੇ ਨਾਲ ਵੱਡਾ ਸੁੰਦਰ ਸਿੰਘ ਮਜੀਠੀਆ ਉਹਨੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਆ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ ਉਹ ਕਿੱਥੋਂ ਮਿਲੀ 3500 ਕਿਲਾ ਜਿਹੜੀ ਉੱਥੇ ਲਈ ਗੁਰਖਪੁਰ ਦੇ ਲਾਗੇ ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਿਵਾਰ ਨੇ ਅਰੈਸਟ ਕਰਾਇਆ ਤੇ ਉੱਥੇ ਉਹਨਾਂ ਨੂੰ ਜ਼ਕੀਰ ਮਿਲੀ ਇੱਕ ਗੱਲ ਕਰੇਗਾ ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ ਇਹ ਕਰੇਗਾ ਗੱਲਾਂ ਅੱਜ ਕਿਉਂ ਡਰਦਾ ਫਿਰਦਾ ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ ਔਰ ਤੂੰ ਭੈਣ ਦਾ ਕਰਮ ਸੌਣ ਲੱਗਾ ਕਿ ਜਾੜ ਲੱਗਾ ਇਹ ਗਦਾਰ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ ਆਪਣੇ ਜੀਜੇ ਦਾ ਨਹੀਂ ਬਣਿਆ ਔਰ ਤੁਹਾਡਾ ਪੰਜਾਬੀਓ ਕੀ ਬਣੇਗਾ ਨਸ਼ਾ ਵੇਚਦਾ ਜੀ ਸਾਨੂੰ ਇਹ ਜਰਵਾਣਿਆਂ ਕੋਲੋਂ ਇਹ ਪ੍ਰਕਾਸ਼ ਸਿੰਘ ਬਾਦਲ ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ ਪਹਿਲੀ ਵਾਰ ਨਾ ਹੋਇਆ ਚੁਖਬੀਰ ਤੇਰੇ ਪਿਓ ਕੋਲ ਤੇ ਮਰੇ ਕੋਲ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬੈ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ ਅਕਾਲੀ ਦਲ ਤੇ ਖਤਮ ਜੇ ਆ ਜਿਹੜਾ ਭਗਵੰਤ ਮਾਨ ਆ ਇਹ ਕਹਿੰਦਾ ਮੈਂ ਇਹਦਾ ਕਰਦਾਗਾ ਉਹ ਤੇਰੀਆਂ ਜਿਹ ਲੱਤਾਂ ਚ ਦਾਮਾਂ ਤੇ ਕਰਕੇ ਦਿਖਾ ਤੇਰੀਆਂ ਤੇਰੀਆਂ ਪੂਛਾਂ ਝਕਾ ਦਾਂਗੇ ਇਹ ਦਮ ਗੱਜੇ ਮਾਰਦਾ ਪਤਾ ਨਹੀਂ ਕਿੱਥੇ ਡਿੱਗਾ ਹੁੰਦਾ ਕਹਿੰਦਾ ਮੈਂ ਆਇਕ ਆ ਗਿਆ ਹਾਰਿਆ ਐਮਐਲਏ ਉਹਨੂੰ ਵਾਪਸ ਸਣਾ ਕਿ ਪਤਾ ਨਹੀਂ ਕੀ ਆ ਕਹਿੰਦੇ ਜੀ ਉਹ ਮੈਡੀਟੇਸ਼ਨ ਕਰਨ ਆਇਆ ਮੈਡੀਟੇਸ਼ਨ ਕਰਨੀ ਆ ਤੇ ਕਿਤੇ ਇਕੱਲਾ ਬਹਿ ਕੇ ਢਾਈ 300 ਪੁਲਿਸ ਦੇ ਪੈਰਿਚ ਮੈਡੀਟੇਸ਼ਨ ਕਰੇਗਾ ਉਹ ਪੰਜਾਬ ਲੁੱਟਣ ਆਇਆ ਜੇ ਉਹ ਅਬਦਾਲੀ ਜਿਉ ਧੜਵੀ ਆ ਤੇ ਆਪਾਂ ਪੰਜਾਬ ਨਹੀਂ ਲੁੱਟਣ ਦੇਣਾ ਲਿਸਟ ਬਣਾ ਲਓ ਮੈਂ ਬਹੁਤਾਂ ਦੀ ਤਣੀ ਕਹਿੰਦਾ ਐਵੇਂ ਕਹੀ ਜਾਂਗੇ ਜਿਵੇਂ ਲਾਲ ਡੈਰੀ ਲਿਖ ਲਈ ਅਸੀਂ ਚਿੱਟੀ ਲਿਖ ਲਈ ਕਿ ਸੇ ਲਿਖਣ ਦੀ ਜਰੂਰਤ ਨਹੀਂ ਪੰਜ ਸੱਤ ਆਫੀਸਰ ਨੇ ਉਹਨਾਂ ਦੀ ਚੋਕੇ ਲਿਸਟ ਕਾਂਗਰਸ ਭਵਨ ਦੇ ਵਿੱਚ ਲਾ ਦਿਓ ਤੇ ਜਿਹੜਾ ਉਹਨਾਂ ਦੀ ਮਦਦ ਕਰੇ ਤੇ ਇਹਨਾਂ ਵਰਕਰਾਂ ਦੇ ਸਾਹਮਣੇ ਕੰਨਾ ਵੀ ਹੋਰ ਕੋਈ ਬੋਲੇ ਨਾ ਬੋਲੇ ਸੁਖਜਿੰਦਰ ਸਿੰਘ ਰੰਦਾਵਾ ਉਸ ਲੀਡਰ ਦੇ ਅਗੇਂਸਟ ਜ਼ਰੂਰ ਬੋਲੂਗਾ ਕਿ ਯਾਰ ਜਿਹੜੇ ਸਾਨੂੰ ਧੱਕੇ ਦੇ ਦੇ ਨੇ ਜਿਹੜੇ ਐਫਆਈਆਨ ਕਰ ਰਹੇ ਨੇ ਉਹ ਨਹੀਂ ਬਖਸ਼ੇ ਜਾਣਗੇ ਇਹਨਾਂ ਨੂੰ ਤੇ ਆ ਝਾੜੂ ਤੇ ਬੋਕਰ ਵਾਲੇ ਜਿਹੜੇ ਇਹਨਾਂ ਨੂੰ ਤੇ ਬਾਅਦ ਚ ਵੇਖਾਂਗੇ ਜਿਹੜੇ ਇਹਨਾਂ ਦੇ ਕਹਣ ਤੇ ਗਲਤ ਕੰਮ ਕਰ ਰਹੇ ਨੇ ਉਹਨਾਂ ਨੂੰ ਪਹਿਲਾਂ ਠੋਕਾਂਗੇ ਤੇ ਬੇ ਪੰਜਾਬ ਸਿੱਧੇ ਰਾਤ 'ਤੇ ਆਉਣਾ ਬਹੁਤ ਬਹੁਤ ਤੁਹਾਡਾ ਧੰਨਵਾਦ